ਇਹਨਾਂ ਅੱਖੀਆਂ 'ਚ ਪਾਵਾਂ ਕਿੱਥੋਂ ਕਜਲਾ ਵੇ, ਅੱਖੀਆਂ 'ਚ ਤੂੰ ਵਸਦਾ। ਇਹਨਾਂ ਅੱਖੀਆਂ 'ਚ ਪਾਵਾਂ ਕਿੱਥੋਂ ਕਜਲਾ ਵੇ।
ਉਹ ਭਾਬੀ, ਮਾੜਾ ਮੋਟਾ ਦਮ ਦੁਮ ਲੈ ਲਿਆ ਕਰ, ਸਾਰਾ ਦਿਨ ਖਪੇ ਖੂਨ ਹੋਈ ਜਾਂਦੀ ਰਹਿੰਦੀ ਆ।
ਚੱਲ ਕੰਮ ਤਾਂ ਕਹਿੰਦੇ ਆਪਦਾ ਕਰਮ ਹੁੰਦਾ, ਕੰਮ ਤਾਂ ਕਰਨੀ ਹੈ ਫਿਰ। ਆ ਜਾ ਇੱਧਰ ਲੰਘਿਆ ਕਿਵੇਂ ਸੀ? ਰੋਟੀ ਖਾ ਲਈ ਸੀ?
ਹਾਂ ਭਾਬੀ, ਰੋਟੀ ਤਾਂ ਮੈਂ ਖਾਇਆ, ਅੱਜ ਮੈਂ ਕਿਸੇ ਨਾਲ ਗਿਆ ਸੀ ਕੰਮ ਤੇ।
ਅੱਛਾ, ਆ ਮੀਂਹ ਜੇ ਨਾਲ ਚਿੱਕੜ ਹੋ ਗਿਆ। ਕਿਹਾ ਸੀ ਤੇਰੇ ਬਾਈ ਨੂੰ, ਮੈਂ ਕਿਹਾ ਮਾੜਾ ਜਿਹਾ ਇੱਥੇ ਨਾਲੀ ਜੀ ਬਣਾ ਦੇ ਕਹੀ ਜੀ ਨਾਲ, ਉਹ ਟਾਈਮ ਨਹੀਂ ਲੱਗਿਆ, ਫਿਰ ਵਗ ਗਿਆ ਉਧਰ ਹੀ ਕੰਮ ਤੇ।
ਹਾਂ, ਜੇ ਲੋਟ ਹੋਈ ਤਾਂ ਲੋ ਹੋਵੇਗਾ।
ਬਸ।
ਵੀ ਮੈਂ ਨਾ ਤੇਰੀ ਦਰਾਣੀ ਨੂੰ ਤਾਂ ਕੰਮ ਹੁਣ ਨਿਮੇੜ ਹੀ ਦੇਣਾ ਬਸ।
ਲੈ ਦੱਸ, ਐਂ ਦੇਰਾ ਕਿਵੇਂ ਨਿਬੜਦਾ ਹੁੰਦਾ ਭਲਾਂ ਦੀ? ਐਂ ਥੋੜੀ ਨਿਬੇੜੇ ਹੁੰਦੇ ਹੁੰਦੇ ਨੇ। ਤੂੰ ਉਹਨੂੰ ਲਿਆ ਜਾ ਕੇ, ਜੇ ਆਪ ਨਹੀਂ ਨਾ ਆਉਂਦੀ ਤੂੰ ਆਪ ਵਗ ਜਾ ਨੀਵਾਂ ਹੋ ਕੇ, ਹੁਣ ਲਿਆਉਣੀ ਤਾਂ ਪਊਗੀ।
ਉਹ ਮੈਂ ਨਹੀਂ ਨੀਵਾਂ ਨੂਮਾ ਹੁੰਦਾ, ਲੈ ਮੈਂ ਕਿਉਂ ਨੀਵਾਂ ਹੋਵਾਂ?
ਲੈ
ਮੈਂ ਤਾਂ ਤੈਨੂੰ ਦੱਸਤਾ, ਬਸ ਥੋੜੇ ਦਿਨਾਂ ਦੀ ਖੇਡ ਆ, ਤੂੰ ਹੁਣ ਆਉਣ ਵਾਲਾ ਟਾਈਮ ਦੇਖੀ ਬਸ ਫਿਰ।
ਚੱਲ ਉਹ ਤਾਂ ਤੇਰੀ ਮਰਜ਼ੀ ਹੈ ਹਨਾ। ਉਹ ਚੱਲ ਮੈਂ ਨਹੀਂ ਬਾਹਲਾ ਤਾਂ ਕਹਿੰਦੀ ਵੀ ਥੋੜਾ ਜਿਹਾ ਸੁਭਾਅ ਉਹਦਾ ਤੇਜ਼ ਹੈ, ਮੈਂ ਵੀ ਦੇਖਦੀ ਰਹਿੰਦੀ ਸੀ, ਸੁਭਾਅ ਕੰਨੀਓ ਕਹਿੰਦੀ ਸੀ ਮੈਂ।
ਹਾਂ ਹਾਂ
ਤੇ ਉਹ ਤਾਂ ਚੱਲ ਕੋਈ ਨਾ, ਘਰ ਵਸ ਜਾਂਦਾ ਵਧੀਆ ਸੀ ਹਨਾ। ਬਸ ਇਹਦੀ ਭਾ ਹੁੰਦਾ ਨਾ, ਦੇਖ ਲੈ ਮੈਨੂੰ ਤਾਂ ਆਪ ਸੁੰਨਸਾਨ ਲੱਗਦੀ ਰਹਿੰਦੀ ਹੈ ਘਰ 'ਚ, ਇੱਧਰਲੇ ਪਾਸੇ ਉਹ ਫਿਰਦੀ ਰਹਿੰਦੀ ਸੀ, ਚੱਲ ਇੱਧਰ ਮੈਂ ਆ।
ਭਾਬੀ, ਘਰ ਵੀ ਵਸਾਵਾਂਗੇ, ਤਾਂ ਹੀ ਤਾਂ ਕਹਿਣਾ ਵੀ ਆਉਣ ਵਾਲਾ ਟਾਈਮ ਦੇਖੀ ਤੂੰ ਹੁਣ।
ਚੱਲ ਕੋਈ ਨਾ, ਜਿਵੇਂ ਠੀਕ ਲੱਗੇ। ਹੁਣ ਭਾਈ ਇੱਕ ਵਾਰ ਪੁੱਛ ਲਾ ਉਹਨਾਂ ਨੂੰ, ਜਾਏ ਉੱਥੇ ਵੀ ਜੇ ਤੋਰਦੇ ਆ ਤਾਂ ਠੀਕ ਹੈ, ਨਹੀਂ ਭਾਈ ਫਿਰ ਜਿਵੇਂ ਤੇਰੀ ਮਰਜ਼ੀ ਉਵੇਂ ਕਰ ਲਿਓ।
ਤੇ ਉਹ ਹਾਂ, ਉਹ ਵੱਡੇ ਭਾਈ ਦੀ ਸਾਲੀ ਨਹੀਂ ਦੀਂਦੀ?
ਉਹ ਵੀ ਇੱਥੇ ਹੀ ਹੈ, ਘਰੇ ਹੀ ਹੈ, ਉੱਥੇ ਬੈਠੀ ਹੋਊਗੀ ਅੰਦਰ।
ਅੱਛਾ, ਚੱਲ ਠੀਕ ਆ ਭਾਬੀ।
ਹਾਂ, ਉਹ ਚਾਦਰ ਚੂਦਰ ਜੀ ਕੱਢਣ ਲੱਗ ਜਾਂਦੀ ਹੈ ਜਾਂ ਫਿਰ ਉਹ ਲਾ ਰੱਖੀ ਸੀ ਜਿਹੜੀ ਮੈਂ। ਲੈ ਕਹਿੰਦਾ ਨਵੇੜਨਾ ਹੈਗਾ, ਹੁਣ ਇਹ ਕੀ ਕਹਿੰਦਾ ਆਉਣ ਵਾਲਾ ਟਾਈਮ ਦੇਖੀ। ਆਈ ਨਹੀਂ ਪਤਾ ਕੀ ਚੰਦ ਚੜ੍ਹਨ ਨੂੰ ਫਿਰਦਾ, ਇਹਦਾ ਨਹੀਂ ਪਤਾ, ਆਈ ਨਹੀਂ ਪਤਾ ਲੈ ਹੋਰ ਲਿਆਵੇ। ਚੱਲ ਕੋਈ ਨਾ, ਜਿਵੇਂ ਇਹਨੂੰ ਠੀਕ ਲੱਗੇ। ਚੱਲ ਜਿੱਥੇ ਮਨ ਮਿਲਦਾ ਬਈ ਉੱਥੇ ਫਿਰ ਰਹਿਣਾ ਪੈਂਦਾ। ਹੁਣ ਇਹਦਾ ਉਹਦੇ ਨਾਲ ਮਨ ਨਹੀਂ ਮਿਲਦਾ ਹੋਣਾ, ਚੱਲ ਜਿਵੇਂ ਇਹਨੂੰ ਠੀਕ ਲੱਗੇ ਉਵੇਂ ਕਰ ਲੂਗਾ। ਐਂ ਕਰਦੇ ਪਹਿਲਾਂ ਪਾਣੀ ਜਿਹਾ ਪਿਆਈ ਦਿੰਦੀ ਆ ਡੰਗਰਾਂ ਦਾ, ਪਾਣੀ 'ਚ ਤਾਂ ਫੇਰ ਹੀ ਕੱਢ ਦੂੰਗੀ।
ਇਹ ਕੀ ਚੀਜ਼ ਹੈ? ਕੀ ਹੋ ਸਕਦੀ ਹੈ ਇਹ? ਇਹ ਘਰੇ ਕਾਇ ਕਿਉਂ ਰੱਖ ਰੱਖੀ ਹੈ?
ਇਹ ਇੱਥੇ ਇਹਦੇ ਕੋਲੇ ਗੇੜੇ ਜਿਹੇ ਕਿਵੇਂ ਦੇ ਜਾਂਦੇ? ਹਾਂਜੀ, ਕੀ ਹਾਲ ਹੈ ਜੀ?
ਮੈਂ ਤਾਂ ਠੀਕ ਹਾਂ, ਤੁਸੀਂ ਦੱਸੋ ਠੀਕ ਹੋ?
ਕਿਵੇਂ ਤੁਸੀਂ ਇਹਦੇ ਲਵੇ ਚੱਕਰ ਕੁੰਡੀ ਬਣਾਈ ਆ?
ਮੈਂ ਤਾਂ ਐਂ ਦੇਖੀ ਜਾਂਦੀ ਸੀ ਵੀ ਇਹ ਕੀ ਚੀਜ਼ ਹੈ, ਇਹ ਕਿਉਂ ਘਰੇ ਧਰ ਰੱਖੀ ਹੈ?
ਉਹ ਕਮਲੀਏ, ਇਹ ਇੰਜਣ ਹੁੰਦਾ ਇੰਜਣ, ਧਰਤੀ ਚੋਂ ਪਾਣੀ ਕੱਢਣ ਵਾਸਤੇ ਫਸਲਾਂ ਨੂੰ ਪਾਣੀ ਜਿਹੜਾ ਲੱਗਦਾ ਉਹ ਇਹਦੇ ਰਾਹੀਂ ਲੱਗਦਾ। ਜਿਹੜੇ ਚਾਰ ਮਣ ਦਾਣੇ ਹੁੰਦੇ ਰਹੇ ਆ, ਉਹ ਇਸੇ ਕਰਕੇ ਹੁੰਦੇ ਰਹੇ ਨੇ। ਹੁਣ ਤਾਂ ਇਹ ਫ੍ਰੀ ਕਰਤਾ, ਹੁਣ ਆਹ ਲਾਈਟ ਲੂਟ ਆ ਗਈ, ਮੋਟਰਾਂ ਲੱਗ ਗਈਆਂ ਹੈਂ।
ਅੱਛਾ। ਅੱਛਾ, ਫਿਰ ਮੈਨੂੰ ਪਤਾ ਨਹੀਂ ਨਾ, ਮੈਂ ਤਾਂ ਐਂ ਦੇਖੀ ਜਾਂਦੀ ਹਾਂ ਵੀ ਕੀ ਹੈ ਦੱਸ ਇਹ।
ਤੂੰ ਇਹਨੂੰ ਤਾਂ ਛੱਡ ਪਰਾਂ, ਮੈਨੂੰ ਐ ਦੱਸ ਆ ਮੇਰੇ ਕੁੜਤਾ ਪਜਾਮਾ ਜਿਹਾ ਕਿਵੇਂ ਲੱਗਦਾ ਫਿਰ ਹੈ?
ਕੁੜਤਾ ਪਜਾਮਾ ਤਾਂ ਬਾਹਲਾ ਜੱਚ ਰਿਹਾ ਤੇ ਨਾਲ ਜਿਹੜੀਆਂ ਕੁੰਡੀਆਂ ਮੁੱਛਾਂ ਕਰ ਰੱਖੀਆਂ ਨੇ ਨਾ, ਇਹ ਵੀ ਬਾਹਲੀਆਂ ਸੋਹਣੀਆਂ ਲੱਗੀ ਜਾਂਦੀਆਂ ਨੇ।
ਅੱਛਾ, ਤੇ ਆਹ ਜੋੜੇ ਜਾੜੇ ਜੱਚਦੇ ਮੇਰੇ?
ਹਾਂ, ਬਥੇਰਾ ਸੋਹਣਾ ਲੱਗੀ ਜਾਂਦਾ। ਆ ਪੱਗ ਜੀ ਬੰਨੀ ਹੈ, ਪਰਨਾ ਆ ਕਿ ਪੱਗ ਹੈ ਇਹ?
ਇਹ ਤਾਂ ਬਸ ਤੂੰ ਕੋ ਮਰਜ਼ੀ ਸਮਝ ਲੈ, ਨਾ ਪਰ ਪੱਗ ਆ ਤੇ ਨਾ ਪਰਨਾ ਇਹ।
ਬਿਨਾਂ ਬਲਾਂ ਜੇ ਵਾਲੀ ਹਨਾ, ਸੋਹਣੀ ਲੱਗਦੀ ਹੈ।
ਹਾਂ, ਸੋਹਣੀ ਲੱਗਦੀ ਆ ਪੱਗ ਤਾਂ ਸੋਹਣੀ ਲੱਗਦੀ ਆ, ਮੈਂ ਆਪ ਕਿੰਨਾ ਕੁ ਸੋਹਣਾ ਲੱਗਦਾ।
ਹਾਂ। ਲੈ ਹੁਣ ਤੈਨੂੰ ਕਹੀ ਤਾਂ ਜਾਂਦੇ ਆ ਵੀ ਪੈਰਾਂ ਤੋਂ ਲੈ ਕੇ ਸਿਰ ਤੱਕ ਐ ਪੂਰਾ ਜਚੀ ਜਾਂਦਾ ਅੱਜ ਤਾਂ।
ਲੈ ਤੈਨੂੰ ਸੋਹਣਾ ਲੱਗਣ ਵਾਸਤੇ ਤਾਂ ਜਚੇ ਆ। ਹੈਂ।
ਹੋਰ ਕੋਈ ਕੰਮ ਆਏ ਸੀਗੇ?
ਨਾ ਨਾ, ਮੈਂ ਤਾਂ ਬਸ ਅੰਦਰ ਜਾਂਦਾ ਸੀ ਇੱਧਰ, ਉਹ ਭਾਬੀ ਨੂੰ ਪਹਿਲਾਂ ਮਿਲ ਕੇ ਆਇਆ ਉੱਥੇ। ਮੈਂ ਆਖਿਆ ਵੀ ਮੇਰੇ ਵੱਡੇ ਭਾਈ ਦੀ ਸਾਲੀ ਨਹੀਂ ਦਿਖੀ, ਮੈਂ ਪੁੱਛਿਆ ਭਾਬੀ ਨੂੰ।
ਅੱਛਾ। ਮੈਂ ਕੀ ਕਰਨਾ, ਬਸ ਮੈਂ ਤਾਂ ਨਾ ਆਹ ਊਟ ਪਟੰਗ ਦੀਆਂ ਚੀਜ਼ਾਂ ਹੀ ਰੱਖ ਰੱਖੀਆਂ ਨੇ ਭੈਣ ਹੋਰਾਂ ਨੇ, ਉਹੀ ਦੇਖਦੀ ਰਹਿੰਦੀ ਆ ਵੀ ਕੀ ਹੈ ਕੀ ਹੈ।
ਉਹ ਤੂੰ ਇੰਨਾ 'ਚ ਧਿਆਨ ਨਾ ਮਾਰਿਆ ਕਰ, ਜਿੱਥੇ ਧਿਆਨ ਮਾਰਨਾ ਤੂੰ ਉੱਥੇ ਮਾਰ। ਅੰਧਾ ਸਰਦਾ ਦਾ ਪਤਾ ਹੀ ਹੋਰ ਪਾਸੇ ਧਿਆਨ ਮਾਰੀ ਜਾਂਦੀ।
ਧਿਆਨ ਤਾਂ ਮੇਰਾ ਸਾਰਿਆਂ 'ਚ ਹੀ ਹੈ, ਬਸ ਮੈਂ ਉਹੀ ਕਿਸੇ ਨੂੰ ਐਵੇਂ ਪਤਾ ਨਹੀਂ ਲੱਗਣ ਦਿੰਦੀ, ਉਹ ਧਿਆਨ ਮੈਂ ਸਾਰਿਆਂ 'ਚ ਰੱਖਦੀ ਹਾਂ।
ਚਾਹ ਚੂਹ ਨਹੀਂ ਬਣਾਈ?
ਚਲੋ ਬਣਾ ਲੈਂਦੇ ਹਾਂ ਚਾਹ, ਚਾਹ ਦੀ ਕਿਹੜਾ ਕੋਈ ਵੱਡੀ ਗੱਲ ਹੈ।
ਚਲ ਆ ਆ ਜਾਓ, ਪਿਆਓ ਚਾਹ ਫਿਰ।
ਆ ਜਾਓ।
ਚਾਹ ਪੀਣ ਦੇ ਮਾਰੇ ਤਾਂ ਅਸੀਂ ਆਏ ਆ। ਲੈ ਫਿਰ ਚਾਹ ਦੀ ਘੁੱਟ ਪਿਆ ਦੇ, ਨਹੀਂ ਕਦੇ ਘਰੇ ਬੁਲਾ ਕੇ।
ਚਲੋ ਚਲੋ, ਪਿਆਵਾਂ ਚਾਹ ਤੁਹਾਨੂੰ।
ਪੂਰਜੀ ਆ ਕਿਰਾਂ ਢੱਕ ਦਿੰਨੀ ਐ।
ਭੈਣੇ ਕੀ ਕਰੀ ਜਾਂਦੀ ਆ?
ਕੁਛ ਨਹੀਂ, ਲੱਕੜਾਂ ਹੀ ਢੱਕੀਆਂ ਸੀਗੀਆਂ, ਮੈਂ ਕਿਹਾ ਚੱਲ ਇੰਨਾ ਕਿੱਧਰ ਮੀਂਹ ਆਉਂਦਾ, ਕੁਛ ਪਈਆਂ ਨੇ ਪਾਥੀਆਂ, ਬਾਲਣ ਤਾਂ ਬਥੇਰਾ ਪਿਆ, ਇਹਨਾਂ ਨੂੰ ਢੱਕਦੀਆਂ ਇੱਥੇ।
ਚੱਲ ਤੂੰ ਤਾਂ ਇਹ ਸਾਰਾ ਕੁਝ ਕਰਦੀ ਰਹਿੰਦੀ ਆ, ਮੈਂ ਤਾਂ ਐਂ ਕਹਿੰਦੀ ਸੀ ਮੈਂ ਤਾਈ ਕੇ ਘਰੇ ਜਾ ਕੇ ਆਉਂਦੀ ਆ। ਚੰਗਾ ਜੀ ਜਾਨ ਲੱਗਦਾ ਮੇਰਾ।
ਹੁਣ ਕੀ ਮੇਰੇ ਨਾਲ ਵੀ ਨਹੀਂ ਜੀ ਲੱਗਦਾ ਕੁੜੇ ਤੇਰਾ?
ਤੂੰ ਤਾਂ ਸਾਰਾ ਦਿਨ ਕੰਮ ਕਰਦੀ ਰਹਿੰਦੀ ਆ ਤੇ ਜੀਜਾ ਵੀ ਨਹੀਂ ਘਰੇ ਹੈਗਾ। ਮੈਂ ਜਾ ਕੇ ਆਉਂਦੀ ਆ, ਚੰਗਾ ਜੀ ਨਹੀਂ ਲੱਗਦਾ।
ਚੱਲ ਕੋਈ ਨਹੀਂ, ਫਿਰ ਚਾਹ ਤਾਂ ਪੀ ਜਾ, ਚਾਹ ਬਣਾ ਦਿੰਨੀ ਐ।
ਆ ਕੇ ਪੀਉਂਗੀ ਬਸ।
ਚੱਲ ਚੰਗਾ, ਜਾਇਆ ਛੇਤੀ ਆ ਜੀ ਚੰਗਾ।
ਹਾਂ ਕੋਈ ਨਾ।
ਲੈ ਚਾਹ ਵੀ ਨਹੀਂ ਪੀ ਕੇ ਗਈ, ਚਾਹ ਤਾਂ ਪੀ ਜਾਂਦੀ। ਕਹਿੰਦੀ ਜੀ ਨਹੀਂ ਲੱਗਦਾ। ਸਹੀ ਗੱਲ ਐ, ਜੀਜੇ ਤਾਂ ਸਾਲੀ ਨੇ ਰਿਸ਼ਤਾ ਬਣਿਆ, ਜੇ ਉਹ ਹੁੰਦਾ ਤੇ ਇਹਨੂੰ ਚਾਰ ਗੱਲਾਂ ਮਾਰ ਲੈਂਦੀ। ਉਹ ਖੇਤ ਜਾਏ ਬਿਨਾਂ ਵੀ ਨਹੀਂ ਸਰਦਾ ਹੈਗਾ। ਚੱਲ ਮੈਂ ਆਪ ਚਾਹ ਬਣਾ ਕੇ ਪੀ। ਦੱਸ ਮੇਰਿਆ ਦਿਲਬਰਾ ਵੇ, ਤੂੰ ਕਿਹੜੇ ਅਰਸ਼ ਦਾ ਤਾਰਾ, ਦੱਸ ਮੇਰਿਆ ਦਿਲਬਰਾ।
ਹੋ ਭਾਬੀ ਮੈਂ ਵੀ ਹਾਂ ਜਵਾਨ, ਤੇਰੀ ਭੈਣ ਵੀਰ ਕਾਣ, ਸਾਡਾ ਇੱਕੋ ਜਿਹਾ ਰੰਗ, ਸਾਡਾ ਇੱਕੋ ਜਿਹਾ ਹਾਣ, ਤੇਰੀ ਕਦੇ ਨਾ ਦਿਓਰ ਨੇ ਮੋੜੀ ਨੀ ਭਾਬੀ ਇਹ ਪਰਿੰਡ ਰੰਗੀਏ। ਹੋ ਪੁੰਨ ਖੱਟ ਲੈ ਬਣਾ ਦੇ ਜੋੜੀ ਨੀ ਭਾਬੀ ਇਹ ਪਰਿੰਡ ਰੰਗੀਏ।
ਦੇਖ ਮੇਰੀ ਗੱਲ ਸੁਣ, ਹੈਗਾ ਤੂੰ ਮੇਰਾ ਜੇਠ ਹੈ, ਘੁੰਡ ਵੀ ਨਹੀਂ ਮੈਂ ਤੇਰੇ ਤੋਂ ਕੱਢਦੀ। ਤੂੰ ਜਦੋਂ ਮੈਨੂੰ ਆਪਦੀਆਂ ਭੈਣਾਂ ਵਰਗੀ ਭਾਬੀ ਕਹਿਤਾ, ਮੈਂ ਐਂ ਕਹਿੰਦੀ ਸੀ ਵੀ ਤੇਰੇ ਨਾਲ ਨਾ ਮੈਂ ਰਿਸ਼ਤਾ ਕਰ ਨਹੀਂ ਸਕਦੀ।
ਹਾਂ ਹਾਂ,
ਮੈਂ ਤੈਨੂੰ ਪਹਿਲਾਂ ਵੀ ਜਵਾਬ ਦਿੱਤਾ ਸੀ, ਜਦੋਂ ਤੇਰੇ ਬਾਈ ਨੇ ਠੋਕ ਕੇ ਜਵਾਬ ਦੇ ਹੀ ਦਿੱਤਾ ਵੀ ਉਹਦੇ ਨਾਲ ਤਾਂ ਰਿਸ਼ਤਾ ਕਰਨਾ ਹੀ ਨਹੀਂ ਹੈਗਾ।
ਉਹ ਭਰਜਾਈ ਗੱਲ ਸੁਣ, ਉਹ ਬਾਈ ਨੂੰ ਤਾਂ ਪਹਿਲਾਂ ਤਾਂ ਇਹ ਨਹੀਂ ਪਤਾ ਵੀ ਮੈਨੂੰ ਜ਼ਮੀਨ ਜਾਇਦਾਦ ਕਿੰਨੀ ਆਉਂਦੀ ਆ। ਆਹ ਦੇਖ, ਮੈਂ ਫਰਦ ਲਹਾ ਕੇ ਲਿਆਇਆਗਾ ਅਠਾਰਾਂ ਕਿੱਲੇ ਤੇ ਦੋ ਕਨਾਲਾਂ ਤੇ ਪੰਜ ਕਿੱਲਿਆਂ ਦੀ ਕਰਾਉਣੀ ਆ ਪਰ ਰਜਿਸਟਰੀ ਪਰਸੋਂ।
ਨਾ ਨਾ, ਮੇਰੇ ਘਰ ਵਾਲਾ ਝੂਠ ਨਹੀਂ ਬੋਲਦਾ। ਜਿਵੇਂ ਮੇਰੇ ਘਰ ਵਾਲਾ ਮੈਨੂੰ ਕਹਿੰਦਾ, ਮੈਂ ਤਾਂ ਸੱਤ ਵਚਨ ਉਸੇ ਦੀ ਗੱਲ ਮੰਨਦੀ ਆ। ਤੇਰੇ ਕੋਲ ਨਾ ਓੜਾ ਨਹੀਂ ਜ਼ਮੀਨ ਦਾ ਹੈਗਾ।
ਉਹ ਲੈ ਉਹ ਭਰਜਾਈ, ਉਹ ਮੇਰੇ ਵਾਲਾ ਬਾਈ ਤਾਂ ਨਾ ਪੜਿਆ ਨਹੀਂ ਕੰਜਰ ਦਾ, ਦੋ ਢਾਈ ਪੜਿਆ, ਉਹਦੇ ਵਾਸਤੇ ਤਾਂ ਕਾਲਾ ਅੱਖਰ ਮੱਝ ਦੇ ਬਰਾਬਰ ਹੈ। ਤੂੰ ਐ ਕਰ, ਇਹ ਆ ਫੜ ਫਰਦ, ਜਿੱਥੋਂ ਮਰਜ਼ੀ ਜਾ ਕੇ ਸਰਕਾਰੀ ਦਫ਼ਤਰ ਚੋਂ ਪੁੱਛ ਲਈ, ਪੂਰੇ ਅਠਾਰਾਂ ਕਿੱਲੇ ਤੇ ਦੋ ਕਨਾਲਾਂ ਆਪਣੇ ਨਾਂ ਬੋਲਦੀਆਂ।
ਦੇਖ ਮੇਰੀ ਗੱਲ ਸੁਣ, ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ ਮੈਨੂੰ ਕਿਤੇ ਖੜਾਇਆ ਨਾ ਕਰ, ਤੇਰੇ ਬਾਈ ਦਾ ਸੁਭਾਅ ਹੈ ਨਹੀਂ। ਆ ਫੜ, ਮੈਂ ਤਾਂ ਕੀ ਕਰਾਉਣੀ ਆ ਤੇਰੀ ਫਰਦ।
ਉਹ ਨਹੀਂ, ਤੂੰ ਕਹਾ ਉਹ ਜਿਹੜੀ ਆਪਣੀ ਕੁੜੀ ਆਈ ਐ ਉਹਨੂੰ ਪੜ੍ਹਾ ਦੀ ਬਸ, ਉਹ ਤਾਂ ਪੜ੍ਹੀ ਲਿਖੀ ਐ। ਤੂੰ ਮੰਨ ਮੇਰੀ ਗੱਲ, ਇੰਨਾ ਕਿ ਤੂੰ ਕੰਮ ਮੇਰਾ ਕਰ ਦੇ, ਬਾਕੀ ਤੈਨੂੰ ਪਤਾ ਹੀ ਆ ਜਦੋਂ ਵਿਚੋਲਣ ਬਣ ਗਈ ਤੂੰ ਮੇਰੀ, ਐ ਛਾਂਪ ਤੈਨੂੰ ਛਾਂਪਾਂ ਦੇ ਢੇਰ ਲਾ ਦੂੰ।
ਚੱਲ
ਜਿਹੜੀ ਤੂੰ ਚੂੜੀ ਕਹਿੰਦੀ ਸੀ ਉਹ ਵੀ ਚੂੜੀ ਪਾਵਾਂਗੇ ਆਪਾਂ।
ਗੱਲ ਛਾਂਪ ਤੇ ਚੂੜੀਆਂ ਦੀ ਨਹੀਂ, ਗੱਲ ਤਾਂ ਮੇਰੀ ਭੈਣ ਦੀ ਹੈ ਵੀ ਗਾਹਾਂ ਮੇਰੀ ਭੈਣ ਸੌਖੀ ਵੀ ਰਵੇ, ਕੋਈ ਜ਼ਮੀਨ ਜਾਇਦਾਦ ਚੰਗੀ ਹੋਵੇ, ਹੈ ਮੁੰਡਾ ਕੋਈ ਚੱਜ ਦਾ ਹੋਵੇ।
ਹਾਂ
ਹੁਣ ਤੂੰ ਤਾਂ ਗੱਪ ਪਹਿਲਾਂ ਹੀ ਮਾਰੀ ਜਾਂਦਾ ਮੇਰੀ ਭੈਣ ਨੂੰ, ਖਬਰਾਂ ਕਿੰਨੇ ਕੁ ਗੱਪ ਮਾਰੇਂਗਾ ਤੂੰ।
ਓਏ ਨਹੀਂ ਭਰਜਾਈ, ਤੂੰ ਬਸ ਇੰਨਾ ਕੁ ਤੂੰ ਪੁੰਨ ਖੱਟ ਲੈ, ਤੂੰ ਇੱਕ ਵਾਰ ਸਾਰਾ ਚੰਗੀ ਤਰ੍ਹਾਂ ਤਾਣਾ ਬਾਣਾ ਸੁਲਝ ਕੇ ਨਾ ਜਦੋਂ ਜਾਣਕਾਰੀ ਲੈ ਲਈ, ਫਿਰ ਤੂੰ ਆਪੇ ਆਖੇਂਗੀ ਵੀ ਹਾਂ ਜੀ।
ਚੱਲ ਤੇਰਾ ਬਾਈ ਨਾ ਖੇਤ ਗਿਆ ਹੋਇਆਗਾ, ਤੂੰ ਬਾਹਲਾ ਨਾ ਮੈਨੂੰ ਰਾਹਾਂ 'ਚ ਖੜਾਇਆ ਕਰ, ਤੇ ਤੂੰ ਮੈਂ ਤੈਨੂੰ ਦੱਸ ਦੂੰ ਕੋਈ ਨਾ।
ਹਾਂ ਬਾ ਕੋਈ ਨਹੀਂ, ਚੰਗਾ ਲੈ ਹੁਣ ਤੇਰੇ ਹੱਥ ਵੱਲ ਆ ਚੰਗਾ।
ਆਹੋ ਲੈ ਦੱਸ, ਇਹ ਊਂ ਨਾ ਮੈਨੂੰ ਫਸਵਾ ਦੇ ਕਿਤੇ। ਹੁਣ ਤਾਂ ਫਿਰ ਜ਼ਾਲਮ ਨੇ ਮੈਨੂੰ ਐਂ ਵੀ ਨਹੀਂ ਦੇਖਣਾ ਵੀ ਕਿੱਥੇ ਸੱਟ ਮਾਰਨੀ ਆ, ਕੁੱਟ ਸਿੱਟਦਾਗਾ ਤੇ ਤੇ ਮੈਨੂੰ ਐਂ ਰੋਕ ਲੈਂਦਾ। ਜਦੋਂ ਕਹੀ ਦਿੱਤਾ ਵੀ ਤੇਰੇ ਨਾਲ ਰਿਸ਼ਤਾ ਕਰਨਾ ਹੀ ਨਹੀਂ, ਵੀ ਤੇਰੇ ਪੱਲੇ ਕੀ ਆ, ਆ ਫੜਾ ਗਿਆ ਪਤਾ ਨਹੀਂ ਕੀ ਹੈ। ਚੱਲ ਪੜਾ ਲੂੰਗੀ ਉਹ ਤੋਂ ਮੈਂ, ਪਤਾ ਤਾਂ ਲੱਗੂਗਾ ਮੈਨੂੰ ਵੀ ਇਹ ਝੂਠ ਬੋਲਦਾ ਕਿ ਹੈਗਾ ਇਹਦੇ ਕੋਲ ਕੁਛ ਨਾ ਕੁਛ। ਚੱਲ ਮੈਂ ਪੜਾਉਂਗੀ ਉਹ ਤੋਂ।
ਆਹਾ ਓਏ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਹਾਂ ਮੈਂ ਤਾਂ ਠੀਕ ਹਾਂ।
ਤੁਸੀਂ ਇੱਥੇ ਕੀ ਕਰਦੇ ਹੋ?
ਉਹ ਮੈਂ ਤਾਂ ਨਾ ਉਹ ਮੇਰੇ ਵਾਲੀ ਭਰਜਾਈ ਜਾਨੀ ਕਿ ਤੇਰੇ ਵਾਲੀ ਭੈਣ ਕੋਲੋਂ ਹੀ ਆਇਆ ਸੀ।
ਅੱਛਾ, ਸਾਡੇ ਘਰੇ ਗਏ ਸੀ।
ਹੋਰ ਓਏ ਜਿਹੜਾ ਲਾਂਭਾ ਦਿੰਦੇ ਸੀ ਨਾ ਤੁਸੀਂ ਵੀ ਤੈਨੂੰ ਬਾਹਣ ਦਾ ਔਰਾ ਨਹੀਂ ਆਉਂਦਾ, ਅੱਜ ਸਾਰੀ ਜ਼ਮੀਨ ਦੇ ਕਾਗਜ਼ ਪੱਤਰ ਮੇਰੇ ਵਾਲੀ ਭਰਜਾਈ ਨੂੰ ਦੇ ਕੇ ਆਇਆ।
ਅੱਛਾ। ਕਿਹੜਾ? ਅੱਛਾ, ਨਹੀਂ ਮੈਂ ਉਹ ਤਾਂ ਨਾ ਜੀਜੇ ਨੇ ਐਂ ਕਹਿਤਾ ਸੀਗਾ ਵੀ ਊਈਂ ਝੂਠ ਬੋਲਦਾ, ਉਹਦੇ ਲਈ ਤਾਂ ਕੋਈ ਜ਼ਮੀਨ ਜਮੂਨ ਨਹੀਂ ਹੈਗੀ।
ਓਹੋ, ਉਹ ਮੈਂ ਤੈਨੂੰ ਕੀ ਦੱਸਾਂ, ਮਗਰੋਂ ਤੂੰ ਗੁੱਸਾ ਕਰੇਂਗੀ। ਆ ਜਿਹੜਾ ਤੇਰੇ ਵਾਲਾ ਜੀਜਾ ਨਾ, ਉਹਦਾ ਘਰੋਂ ਖੇਤ ਜਾ ਬਹਿੰਦਾ ਤੇ ਖੇਤੋਂ ਘਰੇ ਜਾ ਬਹਿੰਦਾ, ਉਹਦਾ ਤਾਂ ਇੰਨਾ ਕੰਮ ਆ ਕਦੇ ਕਚਹਿਰੀਆਂ ਕੋਲ ਦੀ ਲੰਘਿਆ ਨਹੀਂ ਤੂੰ।
ਲੈ ਫਿਰ ਹੁਣ ਸਾਨੂੰ ਦੱਸ ਕੀ ਪਤਾ, ਨਾਲੇ ਜਿਵੇਂ ਜੀਜਾ ਕਹੂਗਾ ਸਾਨੂੰ ਤਾਂ ਉਵੇਂ ਮੰਨਣੀ ਪਊਗੀ।
ਹਾਂ ਉਹ ਚੱਲ ਕੋਈ ਨਹੀਂ, ਹੁਣ ਸਾਰਾ ਕਾਗਜ਼ ਪੱਤਰ ਮੈਂ ਦੇ ਆਇਆ ਆ, ਹੁਣ ਤੂੰ ਆਪਦੇ ਵਾਲੀ ਭੈਣ ਨੂੰ ਪੁੱਛ ਲਈ, ਉਹਨੇ ਸਾਰੀ ਗੱਲ ਤੇਰੇ ਮੂਹਰੇ ਖੋਲ ਕੇ ਰੱਖ ਦੇਣੀ ਹੈ।
ਲੈ ਵਿਚਾਰੀ ਭੈਣ ਨੂੰ ਕਿਹੜੇ ਕਾਗਜ਼ ਦੇਖਣੇ ਆਉਂਦੇ ਨੇ, ਮੈਂ ਹੀ ਦੇਖਦੀ ਹਾਂ ਜਾ ਕੇ, ਕੀ ਪਤਾ ਕੀ ਦੇ ਕੇ ਆਇਆ ਹੋਏਗਾ।
ਉਹ ਨਹੀਂ ਕੋਈ ਗੱਲ ਨਹੀਂ, ਉਹ ਬਾਕੀ ਮਾੜੀ ਮੋਟੀ ਨਾ ਤੁਸੀਂ ਨਿਗਾਹ ਮਿਹਰ ਦੀ ਮਾਰਿਆ ਕਰੋ, ਤੁਸੀਂ ਤਾਂ ਉਹੀ ਆਏ ਜੇ ਰਹਿੰਦੇ ਹੋ ਜਿਵੇਂ ਬਸ ਵੀ ਜਿਵੇਂ ਗੋਲੀ ਚੱਲੀ ਹੁੰਦੀ ਹੈ।
ਊਈਂ ਲੱਗਦਾ, ਸੁਭਾਅ ਤਾਂ ਮੇਰਾ ਬਥੇਰਾ ਚੰਗਾ ਗਾ, ਉਹ ਤਾਂ ਮੈਂ ਤੁਹਾਨੂੰ ਜਾਣਦੀ ਨਹੀਂ ਸੀ ਨਾ ਤਾਂ ਕਰਕੇ, ਹੁਣ ਕਈ ਦਿਨਾਂ ਦੀ ਆ ਰਹੀ ਹਾਂ, ਬਸ ਐਂ ਜਾਣ ਪਛਾਣ ਜੀ ਵੱਧ ਗਈ ਥੋੜੀ ਜਿਹੀ ਹੁਣ।
ਹਾਂ ਬਸ ਐ ਮਿਲਣ ਗਿਲਣ ਵਾਲੀ ਜਾਣ ਪਛਾਣ ਜੀ ਵੱਧ ਜਾਂਦੀ ਹੈ। ਤੇ ਬਾਕੀ ਤੁਸੀਂ ਨਾ ਹੁਣ ਹੋਰ ਪਾਸੇ ਦਾ ਛੱਡਿਓ ਖਿਆਲ, ਤੇ ਮੈਂ ਤੈਨੂੰ ਦੱਸਦਾ ਵੀ ਆਪਾਂ ਤੈਨੂੰ ਰਾਣੀ ਬਣਾ ਕੇ ਰੱਖਾਂਗੇ।
ਇਹ ਤਾਂ ਗੱਲ ਹੈਗੀ ਆ। ਉਹ ਤਾਂ ਮੈਨੂੰ ਪਤਾ ਹੈ, ਉਹ ਤਾਂ ਚੱਲ ਮੈਂ ਮੰਨਦੀ ਆ।
ਹਾਂ।
ਚੱਲ ਕੋਈ ਨਾ, ਇਹ ਤਾਂ ਗੱਲ ਦਾ ਮੈਂ ਜਵਾਬ ਬਾਅਦ ਚੋਂ ਦਊਂਗੀ, ਪਹਿਲਾਂ ਮੈਂ ਜਾ ਕੇ ਜ਼ਮੀਨ ਦੇ ਕਾਗਜ਼ ਦੇਖ ਲਾਂ ਆ ਜਿਹੜੀਆਂ ਫਰਦਾਂ ਦੇ ਕੇ ਆਏ ਹੋ।
ਚਲ, ਹਾਂ, ਓਕੇ, ਠੀਕ ਹੈ ਜੀ, ਚੰਗਾ ਜੀ।
ਚੰਗਾ।
ਪੁੰਨ ਖੱਟ ਲਾ ਯਾਰੀਆਂ ਲਾ ਲਾ ਮਿੱਤਰਾਂ ਦੀ ਕੋਈ ਵੀ ਨਹੀਂ।
ਉਹ ਸਾਲੀ ਦਾ ਅੱਗੇ।
ਹੋਰ ਸਾਲੀ ਸਾਹਿਬ,
ਠੀਕ ਆ, ਤੁਸੀਂ ਮੇਰਾ ਰਾਹ ਕਾਹਤੋਂ ਰੋਕੀ ਜਾਂਦੇ ਹੋ?
ਸੋਹਣੇ ਬੰਦਿਆਂ ਦਾ ਰਾਹ ਹੀ ਰੋਕਦੇ ਹੁੰਦੇ ਅਸੀਂ।
ਅੱਛਾ, ਕੰਮ ਆਏ ਹੋ ਕੋਈ?
ਮੈਨੂੰ ਲੱਗਦੀ ਤੂੰ ਸੋਹਣੀ ਤੇ ਵਿਆਹ ਬੂ ਦਾ ਦੱਸ ਮੈਨੂੰ।
ਅੱਛਾ, ਸੋਹਣੀ ਲੱਗਦੀ ਹਾਂ ਤੈਨੂੰ?
ਹੋ ਹੱਸ ਕੇ ਗੱਲ ਨਾ ਕਰ, ਮਾੜੀ ਸੀਰੀਅਸ ਕਰ ਗੱਲ।
ਅੱਛਾ, ਸੋਹਣਾ। ਲੈ ਹੁਣ ਕੀ ਮੈਂ ਰੋਣ ਲੱਗ ਜਾ? ਸੋਹਣਾ ਤਾਂ ਤੂੰ ਵੀ ਬਥੇਰਾਂਗਾ, ਸੋਹਣਾ ਤਾਂ ਮੈਨੂੰ ਤੂੰ ਵੀ ਲੱਗਦਾ।
ਉਹ ਮੈਂ ਤਾਂ ਤੇਰੇ ਕਰਕੇ ਛੱਤੀ ਰਿਸ਼ਤੇ ਮੋੜ ਤੇ।
ਮੇਰੇ ਕਰਕੇ ਮੋੜਦਾ?
ਹੋਰ
ਅੱਛਾ ਚੱਲ, ਮੈਂ ਤਾਂ ਕਦੋਂ ਦੀ ਤਿਆਰ ਬੈਠੀ ਆ ਵੀ ਚੱਲ ਤੂੰ ਕਦੋਂ ਰਿਸ਼ਤਾ ਲੈ ਕੇ ਆਏਂਗਾ। ਗੱਲ ਤਾਂ ਐਵੇਂ ਐ ਵੀ ਮੇਰਾ ਜੀਜਾ ਨਹੀਂ ਮੰਨਦਾ।
ਓਏ ਉਹਨੂੰ ਤਾਂ ਮੈਂ ਆਪੇ ਬਣਾ ਲੂੰਗਾ। ਬਸ ਫਿਰ ਹਾਂ ਹੀ ਸਮਝਾਂ ਮੈਂ।
ਅੱਛਾ, ਮਨਾ ਲੇਗਾ? ਹਾਂ, ਮੇਰੇ ਕੰਨਿਓ ਹਾਂ, ਜੇ ਜੀਜੇ ਨੂੰ ਮਨਾ ਲੇਗਾ।
ਹਾਂ ਬਸ ਫਿਰ ਤੂੰ ਮੰਨਣੀ ਚਾਹੀਦੀ, ਜੀਜੇ ਜੂਜੇ ਤਾਂ ਮੈਂ ਆਪੇ ਮਾਰੂ।
ਬਸ ਫਿਰ ਮਨਾ ਲਈ।
ਚੰਗਾ ਤੂੰ ਜਾ ਓਏ।
ਚੰਗਾ ਫਿਰ ਆਪਣਾ ਤਾਂ ਗੱਲ ਬਣ ਗਈ।
ਨਾ ਸਾਲੀ ਮੇਰੇ ਬਾਰੇ ਕੀ ਸੋਚਿਆ?
ਤੇਰੇ ਬਾਰੇ ਸੋਚਦੀ ਆ, ਉਹ ਤਾਂ ਮੈਨੂੰ ਭੋਰਾ ਸੋਹਣਾ ਨਹੀਂ ਲੱਗਦਾ ਹੈਗਾ।
ਅੱਛਾ, ਫਿਰ ਉਹ ਹੀ ਕਹਿਤਾ ਉਹਨੂੰ?
ਹੋਰ ਹੁਣ ਤੋਂ ਹੀ ਮਾਰਤੀਆਂ ਬਸ ਮੈਨੇ।
ਅੱਛਾ, ਪੱਕੀ ਗੱਲ ਹੈ?
ਹੋਰ ਹੋਰ
ਚੱਲ ਠੀਕ ਹੈ, ਫਿਰ ਤਾਂ ਗੱਲ ਬਣ ਗਈ।
ਆਹੋ, ਬਣੀ ਸਮਝ।
ਬਸ ਠੀਕ ਹੈ, ਮੈਂ ਕਰਦਾ ਗੱਲ ਬਾਈ ਨਾਲ ਵੀ।
ਚੰਗਾ, ਕਰ ਲਾ ਕਰ ਲਾ। ਬੌਲੇ ਨੇ। ਵੇ ਮੈਂ ਕੱਲੀ ਤੇ ਮਲਾਜੇਦਾਰ ਬਾਲੇ, ਮੈਂ ਕੀਦਾ ਕੀਦਾ ਮਾਨ ਰੱਖ ਲਾਂ।
ਲੈ ਨਿੰਮੋ ਨੂੰ ਕਿਹਾ ਸੀ ਛੇਤੀ ਮੁੜੇ, ਹਜੇ ਤੱਕ ਨਹੀਂ ਆਈ ਹੈਗੀ। ਪਤਾ ਨਹੀਂ ਘਰੇ ਕਿਉਂ ਨਹੀਂ ਮੇਰੇ ਕੋਲ ਜੀ ਲੱਗਦਾ, ਵੀ ਭੈਣ ਕੋਲੇ ਚਾਰ ਦਿਨ ਆਈ ਐ ਤੂੰ ਰਹਿ ਪਾ। ਆ ਪਤਾ ਨਹੀਂ ਕੀ ਚੱਕੀ ਫਿਰਦਾ। ਆ ਗਈ ਨਿੰਮੋ?
ਆ ਗਈ ਭੈਣੇ, ਕੀ ਬੜਬੜ ਜੀ ਕਰੀ ਜਾਨੀ ਆ ਕੱਲੀ ਜਣੀ?
ਤੂੰ ਉੱਥੇ ਜਾ ਕੇ ਬਹਿ ਗਈ।
ਬਸ ਗੱਲਾਂ ਹੀ ਲੱਗ ਗਈ ਸੀ ਕਰਨ।
ਅੱਛਾ, ਭੈਣ ਕੋਲੇ ਜੀ ਨਹੀਂ ਲੱਗਦਾ ਹੈ।
ਜੀ ਤਾਂ ਲੱਗਦਾ, ਦੱਸ ਕੇ ਤਾਂ ਗਈ ਆ, ਸਾਰਾ ਦਿਨ ਤਾਂ ਕੰਮ ਕਰਦੀ ਰਹਿੰਦੀ ਆ।
ਚੱਲ ਤੂੰ ਐਂ ਕਰ, ਮੈਨੂੰ ਆਹ ਪੜ੍ਹ ਕੇ ਸੁਣਾਈ। ਆਹ ਭਲਾ ਫਰਦ ਹੈਗੀ ਹੁਣ ਜ਼ਮੀਨ ਦੀ, ਇਹ ਕਿੰਨੀ ਜ਼ਮੀਨ ਹੈ ਸਾਰਾ ਕੁਝ ਦੇਖੀ।
ਕੀ? ਹਾਂ ਸੱਚ, ਉਹ ਜਦੋਂ ਮੈਂ ਆ ਰਹੀ ਸੀ ਮੈਨੂੰ ਵੀ ਮਿਲਿਆ ਸੀ ਉਹ ਰਾਹ 'ਚ, ਕਹਿੰਦਾ ਸੀ, ਕਹਿੰਦਾ ਤੇਰੀ ਭੈਣ ਨੂੰ ਫਰਦਾ ਫੜਾ ਕੇ ਆਇਆ।
ਲੈ ਦੱਸ, ਤੈਨੂੰ ਵੀ ਘੇਰ ਲਿਆ ਹੈ। ਨਹੀਂ ਨਿੰਮੋ, ਇਹ ਤਾਂ ਨਾ ਬੀਆਂ ਦੇ ਵਿੱਚ ਲੌਰੀ ਕੁੱਤੀ ਵਾਂਗੂ ਹਰਲ ਹਰਲ ਕਰਦਾ ਫਿਰਦਾ ਰਹਿੰਦਾ।
ਨਾ ਭੈਣੇ, ਆਏ ਨਹੀਂ ਕਹਿੰਦੇ ਹੁੰਦੇ ਕਿਸੇ ਨੂੰ, ਵਧੀਆ ਤਾਂ ਹੈਗਾ ਵਿਚਾਰਾ।
ਅੱਛਾ, ਤੈਨੂੰ ਵਧੀਆ ਲੱਗਦਾ ਕੁੜੇ? ਤਾਂ ਕਿੰਨੀ ਭਕਾਈ ਮਾਰਦਾ, ਗੱਲਾਂ 'ਚ ਨਹੀਂ ਆਉਣ ਦਿੰਦਾ ਕਿਸੇ ਨੂੰ, ਗੱਪ ਤੇ ਗੱਪ ਐ ਰੋੜੀ ਜਾਂਦਾ ਟਾਇਰ ਵਾਂਗੂ।
ਆਹ ਦੇਖ ਕੇ ਤੈਨੂੰ ਹਜੇ ਪਤਾ ਨਹੀਂ ਲੱਗਿਆ ਵੀ ਉਹ ਗੱਪ ਮਾਰਦਾ ਕਿ ਸੱਚ ਬੋਲਦਾ? ਲੈ ਸਾਰਾ ਕੁਝ ਤਾਂ ਮੂਹਰੇ ਲਿਖਿਆ ਪਿਆ।
ਤੈਨੂੰ ਡੀਕੀ ਜਾਂਦੀ ਸੀ, ਤੂੰ ਹੀ ਦੱਸ ਮੈਨੂੰ ਕੀ ਕੁਛ ਐ ਇਹ 'ਚ,
ਕੀ ਹੈ? ਫਰਦਾਂ ਨੇ ਉਹਦੀ ਜ਼ਮੀਨ ਦੀਆਂ, ਸਾਰੀ ਜ਼ਮੀਨ ਉਹਦੇ ਨਾਮ ਹੈ, ਜਿੰਨੇ ਕਿੱਲੇ ਕਹਿੰਦਾ ਸੀ ਸਾਰੇ ਕਿੱਲੇ ਉਹਦੇ ਨਾਮ ਨੇ।
ਕਿੰਨੀ ਜ਼ਮੀਨ ਹੈ?
ਲੈ ਨਾ ਹੀ ਕੋਈ ਲਿਮਟ ਹੈਗੀ, ਦੇਖੀ।
ਅੱਛਾ ਜੀ, ਲੈ ਨਹੀਂ ਕਿਤੇ ਤੇਰਾ ਜੀਜਾ ਜਾਣ ਕੇ ਨਾ ਉਹ ਤੇ ਲੱਗਦਾ ਹੋਵੇ।
ਹੋਰ ਉਹ ਤਾਂ ਦੇਖ ਹੁਣ ਕੀ ਪਤਾ, ਪਰ ਇਹ ਦੇਖ ਕੇ ਐਂ ਪਤਾ ਲੱਗ ਗਿਆ ਵੀ ਉਹ ਝੂਠ ਨਹੀਂ ਬੋਲਦਾ।
ਇੱਕ ਤਾਂ ਤੂੰ ਸੋਹਣੀ ਵਾਲੀ ਐ, ਤੇਰਾ ਜੀਜਾ ਤਾਂ ਆਈਂ ਮਚੇਮਾ ਕਰਦਾ ਵੀ ਕਿਤੇ ਸੱਚੀ ਉਹਨੂੰ ਨਾ ਮਿਲ ਜੇ ਇਹ ਮੇਰੀ ਸਾਲੀ। ਆਹੀ ਗੱਲ ਹੋਊ ਭਾਈ।
ਜੀਜਾ ਤਾਂ ਉਹੀ ਉਹ ਕਰਦਾ ਰਹਿੰਦਾ, ਕਿਸੇ ਨਾ ਕਿਸੇ ਨਾਲ ਤਾਂ ਹੁਣ ਕਰਾਉਣਾ ਹੀ ਪਊਗਾ ਭੈਣੇ ਵਿਆਹ।
ਚੱਲ ਵਿਆਹ ਤਾਂ ਹੋਊਗਾ ਹੀ, ਉਹਨੂੰ ਆਏ ਐ ਵੀ ਮੇਰੇ ਪਿੰਡ 'ਚ ਨਾ ਉਹਦੇ ਨਾਲ ਹੋਵੇ, ਹੋਰ ਜਿੱਥੇ ਮਰਜ਼ੀ ਹੋ ਜੇ। ਆਹ ਆ ਗਿਆ ਤੇਰਾ ਜੀਜਾ ਵੀ। ਆ ਗਏ ਜੀ?
ਆ ਗਿਆ, ਕੀ ਕਰੀ ਜਾਂਦੇ ਬੈਠੀਆਂ?
ਬਸ ਵਿਹਲੀਆਂ ਬੈਠੀਆਂ ਸੀ, ਨਿੰਮੋ ਉਧਰ ਵਗ ਗਈ ਸੀ ਫੇਰ ਰਾਣੀ ਕੇ ਤਾਈ ਕੇ।
ਅੱਛਾ, ਸਾਲੀ ਮੇਰੀ ਉੱਧਰ ਜਾਇਆ ਈ।
ਹੋਰ ਜੀਜਾ,
ਕਹਿੰਦੇ ਜੀਜਾ ਤਾਂ ਹੈ ਨਹੀਂ, ਮੈਂ ਤਾਂ ਜੀਜੇ ਨਾਲ ਗੱਲਾਂ ਕਰਨੀਆਂ ਸੀ।
ਤੂੰ ਘਰੇ ਨਹੀਂ ਹੈਗਾ ਤੇ ਫਿਰ ਮੇਰਾ ਜੀ ਜਾਣ ਲੱਗਿਆ ਹੈਗਾ।
ਇੱਧਰ ਨੂੰ ਹੋ ਜਾ ਨਿੰਮੋ, ਬਹਿ ਜਾਂਦੇ। ਪਾਣੀ ਲਿਆਵਾਂ? ਉਹ ਤਾਂ ਚਾਹ ਵੀ ਬਣੀ ਪਈ ਐ।
ਪਾਣੀ ਤਾਂ ਬਸ ਅੱਜ ਫਿਰ ਤੇਰੇ ਨਾਲ ਮੈਂ ਸਾਰੇ ਕੰਮ ਨਿਬੇੜਿਆ, ਤੇਰੇ ਨਾਲ ਹੀ ਗੱਲਾਂ ਕਰੂੰਗਾ ਅੱਜ।
ਆ ਜਾ ਬਹਿ ਜਾ।
ਆ ਕੀ ਚੱਕੀ ਫਿਰਦੀਆਂ?
ਇਹ ਤਾਂ ਕੁਛ ਨਹੀਂ, ਉਹ ਫਰਦਾਂ ਹੀ ਨੇ ਜ਼ਮੀਨ ਦੀਆਂ।
ਲੈ ਮੈਨੂੰ ਦਿਖਾ। ਫਰਦਾਂ ਆਪਣੀ ਜ਼ਮੀਨ ਦੀਆਂ?
ਆਪਣੀ ਜ਼ਮੀਨ ਦੀਆਂ ਨਹੀਂ, ਉਹ ਕੀ ਨਾਂ ਗਾ ਉਹਦਾ,
ਉਹ ਜੱਗੀ
ਜੱਗੀ ਫੜਾ ਕੇ ਗਿਆ ਸੀ।
ਉਹ ਫੜਾ ਕੇ ਗਿਆ ਗਾ।
ਕਿਉਂ ਇੱਥੇ ਕਿਉਂ ਫੜਾ ਕੇ ਗਿਆ
ਨਹੀਂ ਉਰੇ ਨਹੀਂ ਫੜਾਈਆਂ ਜੀ,
ਸਾਲਾ? ਕਿਹੜੀਆਂ ਫਰਦਾਂ ਨੇ ਉਹਦੇ ਨਾਂ ਤੇ?
ਪਤਾ
ਇਹ ਤਾਂ ਜੀ ਮੈਂ ਗੋਹਾ ਸਿੱਟਣ ਗਈ ਸੀ ਉਧਰ ਜਦੋਂ, ਉਦੋਂ ਫੜਾ ਗਿਆ।
ਤੈਨੂੰ ਹੀ ਫੜਾ ਗਿਆ ਹੈ?
ਭੈਣੇ, ਐਂ ਕਾਹਤੋਂ ਡਰੀ ਜਾਂਦੀ ਆ, ਤੂੰ ਦੱਸ ਦੇ।
ਉਹ ਡਰਨ ਵਾਲੀ ਗੱਲ ਨਹੀਂ ਹੈਗੀ, ਤੁਹਾਡੇ ਕੋਲ ਆ ਕੇ ਤੁਹਾਨੂੰ ਫੜਾਉਣ ਦਾ ਹੱਕ ਕੀ ਉਹਦਾ ਮੇਰੇ ਸਾਲੇ ਦਾ?
ਉਹ ਤਾਂ ਤੁਸੀਂ ਐਂ ਨਹੀਂ ਕਹਿੰਦੇ ਤੀਗੇ ਵੀ ਉਹਦੇ ਲਵੇ ਜ਼ਮੀਨ ਨਹੀਂ ਹੈਗੀ, ਤਾਂ ਅਗਲਾ ਸੱਚਾ ਹੋਣ ਦਾ ਮਾਰਾ ਦੇ ਕੇ ਗਿਆ।
ਜਾ ਤੂੰ ਚਾਹ ਬਣਾ, ਤੂੰ ਫਿਰ ਚਾਹ ਬਣਾ ਤੂੰ ਮਾੜੀ।
ਕੀ ਆ ਜੀਜਾ, ਤੂੰ ਤਾਂ ਐਂ ਕਰਦਾ ਰਹਿਣਾ ਗਾ।
ਉਹ ਨਹੀਂ ਨਹੀਂ, ਤੂੰ ਚਾਹ ਬਣਾ ਕੇ ਨਾ ਨਾ ਤੂੰ ਸਿਆਣੀ ਬਿਆਣੀ ਐ, ਤੈਨੂੰ ਮੈਂ ਪੰਜਾਹ ਵਾਰੀ ਸਮਝਾਤਾ, ਫਿਰ ਕਹਿ ਦਿੰਦੀ ਆ ਮੈਨੂੰ ਮਾਰਦਾ, ਤੇ ਤੂੰ ਹੁਣ ਉਹਨਾਂ ਤੋਂ ਫਰਦਾਂ ਫੜੇਂਗੀ?
ਮੈਨੂੰ ਤਾਂ ਜੀ ਮੱਲੋ ਮੱਲੀ ਹੱਥ 'ਚ ਫੜਾ ਗਿਆ।
ਸਾਲਾ ਹੱਥ ਲਾ ਗਿਆ ਤੇਰੇ
ਜੀ। ਮੇਰੇ ਭਲਾ ਹੱਥ ਕੇ ਲਾਊਗਾ? ਉਹ ਤਾਂ ਕਹਿੰਦਾ ਫਰਦਾ ਜੀ ਫੜੀ ਭਾਬੀ, ਬਸ ਉਹ ਫੜੀਆਂ ਸੀ, ਮੈਨੂੰ ਤਾਂ ਕੁਛ ਨਹੀਂ ਕਿਹਾ।
ਸਾਲਾ ਭਾਬੀ ਦਾ। ਮੇਰੀ ਗੱਲ ਸੁਣ, ਪਹਿਲਾਂ ਤਾਂ ਬਗਾਨੇ ਬੰਦੇ ਦਾ ਹੱਕ ਹੀ ਨਹੀਂ ਹੈਗਾ ਤੁਹਾਡੇ ਨਾਲ ਗੱਲ ਕਰਨ ਦੀ। ਡੋਲਾ ਭਾਲਦਾ ਹੂੰ ਤੇਥੋਂ ਆਪਦੀ ਭੈਣ ਦਾ।
ਗੱਲ ਤਾਂ ਹੀ ਕਹਿੰਦਾ ਸੀ ਵੀ ਤੂੰ ਜੀ ਐਂ ਨਹੀਂ ਕਿਹਾ ਸੀ ਵੀ ਉਹਦੇ ਕੋਲ ਕੁਛ ਹੈ ਨਹੀਂਗਾ, ਉਹਦੇ ਕਰਕੇ ਦਿਖਾ ਕੇ ਗਿਆ ਵੀ ਦੇਖ ਲੈ।
ਉਹ ਭੋਲੀਏ ਤਾਂ ਨਕਲੀ ਬਣ ਜਾਂਦੀਆਂ ਨੇ, ਜ਼ਮੀਨ ਊਂ ਵੀ ਚਾਹੀਦੀ ਆ, ਭੁੱਖ ਨੰਗ ਨਾ ਘੁਲਦੇ ਆ।
ਅੱਛਾ, ਇਹ ਨਕਲੀ ਵੀ ਬਣ ਜਾਂਦੀਆਂ ਨੇ?
ਹਾਂ, ਤੈਨੂੰ ਕੀ ਪਤਾ, ਤੈਨੂੰ ਤਾਂ ਅਨਪੜ੍ਹ, ਤੈਨੂੰ ਤਾਂ ਕੋਈ ਵੇਚ ਕੇ ਖਾ ਜੇ। ਉਹ ਜੀ ਆਹ ਸਿੱਧਰੀ ਜੀ ਆ, ਮੈਨੂੰ ਤਾਂ ਐ ਸੀ ਮਾੜੀ ਮੋਟੀ ਚੰਟ ਹੋਊ ਤੇਰੀ ਭੈਣ, ਇਹ ਉਦੋਂ ਸਿੱਧਰੀ ਆ।
ਨਾ ਜੀ, ਪੜ੍ਹੀ ਲਿਖੀ ਹੈ ਵਿਚਾਰੀ ਇਹ ਤਾਂ, ਇਹ ਕਿ ਸਿੱਧਰੀ ਹੈ।
ਮੈਨੂੰ ਤਾਂ ਲੱਗਦਾ ਇਹ ਤੋਰਨੀ ਪਊਗੀ।
ਚਲੋ ਕਿੱਥੋਂ ਇੱਥੋਂ ਕਾਹਤੋਂ ਤੋਰਨੀ ਆ?
ਹੋਰ ਇੱਥੇ ਉੱਥੇ ਨਹੀਂ ਹੁਣ ਰਹਿ ਸਕਦੀ ਇਹ ਫਿਰ ਹਰੇਕ ਨਾ ਜਣੇ ਖਣੇ ਨਾ। ਤੂੰ ਤਾਂ ਆਪ ਉਹਦੇ ਦੀ ਆਉਣ ਲੱਗ ਗਏ ਘਰੇ ਵੀਹ ਜਣੇ ਆਪਣੇ ਤਾਂ।
ਨਾ ਜੀ, ਮੈਂ ਕਿਹੜਾ ਬੁਲਾ ਕੇ ਲਿਆਉਣੀ, ਆਪਦੀ ਮਰਜ਼ੀ ਨਾਲ ਹੀ ਆਈ ਜਾਂਦੇ ਨੇ।
ਉਹ ਮੈਂ ਜਿੰਨਾ ਤੈਨੂੰ ਪਿਆਰ ਕਰਦਾ, ਤੂੰ ਓਨਾ ਹੀ ਮੇਰੇ ਨਾਲ ਭੈੜਾ ਕਰੀ ਜਾਂਦੀ ਆ। ਬਚ ਜਾ ਬਚ ਜਾ, ਜੇ ਮੇਰਾ ਬਲੱਡ ਵੱਧ ਗਿਆ ਵੱਢ ਕੇ ਇੱਥੇ ਟੋਆ ਦੱਬ ਦੂੰ।
ਨਾ ਜੀ, ਮੈਂ ਤਾਂ ਕੋਈ ਗਲਤੀ ਵੀ ਨਹੀਂ ਕੀਤੀ, ਤੂੰ ਜੀ ਆਪ ਹੀ ਸਮਝਾ ਦਿਆ ਕਰੋ, ਮੈਂ ਤਾਂ ਕੁਛ ਨਹੀਂ ਕਹਿੰਦੀ।
ਓਏ ਸਮਝਾ ਤਾਂ ਮੈਂ ਦੂੰ ਕਮਲੀਏ, ਤੂੰ ਗੱਲ ਨਾ, ਲੋਕ ਬਾਲੇ ਮਾੜੇ ਨੇ, ਇਹਦਾ ਰੰਗ ਰੂਪ ਦੇਖ ਕੇ ਹੀ ਉਹ ਹੋ ਰਿਹਾ ਅਮਲੀ ਦਾ ਪਿੰਡ ਆਪਣਾ। ਜੱਗੀ ਤਾਂ ਸੌ ਗੋਲੀ ਗੱਟਾ ਖਾਂਦਾ।
ਤੂੰ ਜੀ ਗੱਲ ਤਾਂ ਸਹੀ ਕਹਿਣੇ ਹੋ, ਲੱਗਦਾ ਤਾਂ ਉਹ ਅਮਲੀ ਜਿਹੀ ਹੈ, ਬੋਲ ਬਾਣੀ ਤੋਂ ਪਤਾ ਲੱਗਦਾ। ਨਾ ਨਾ, ਆਪਾਂ ਥੋੜੀ ਨਿੰਮੋ ਨੂੰ ਡੋਬਣਾ ਏ।
ਉਹ ਕੇਰਾਂ ਤਾਂ ਆਪਣ ਮੈਂ ਤੈਨੂੰ ਦੱਸਦਾ, ਤੈਨੂੰ ਨਹੀਂ ਬਚਣੀਆਂ ਗੱਲਾਂ ਪਤਾ। ਆਪਣੇ ਵਾਲਾ ਰਿੰਕੂ ਨੀ ਆ ਤੇਰਾ ਦਿਓਰ ਆ, ਇਹ ਬੈਠਣ ਲੱਗ ਗਿਆ ਸੀ ਉਹਨਾਂ ਕੋਲੇ।
ਹਾਂ ਹਾਂ, ਅੱਛਾ,
ਗੋਲੀਆਂ ਖਾਣ ਲੱਗ ਗਿਆ ਸੀ ਇਹ, ਮੈਂ ਹਟਾਇਆ ਇਹ। ਹੋਰ ਉਹ ਰੁੱਸ ਕੇ ਐਵੇਂ ਥੋੜੀ ਗਈ ਆ।
ਚੱਲ ਕੋਈ ਨਾ ਜੀ, ਫਿਰ ਆਪਾਂ ਕਿਹੜਾ ਕਰਨ ਲੱਗੇ ਆ ਉੱਥੇ ਰਿਸ਼ਤਾ।
ਹਾਂ
ਚਲੋ ਬੈਠੋ ਜੀ, ਮੈਂ ਚਾਹ ਲਿਆਉਣੀ ਆ ਤੁਹਾਡੇ ਵਾਸਤੇ।
ਬਸ ਚਾਹ ਨੂੰ ਕੀ ਆ, ਮੈਂ ਕਰਦਾ ਇਹਦੇ ਨਾਲ ਗੱਲ ਹੁਣ। ਤੂੰ ਨਾ ਆਈ, ਦੋ ਮਿੰਟ ਮੈਨੂੰ ਗੱਲ ਕਰ ਲੈਣ ਦੇ ਇਹਦੇ ਨਾਲ, ਸਮਝਾ ਦੇਣ ਦੇ ਮੈਨੂੰ।
ਚਲੋ ਭੱਜ ਕੇ ਨਾ ਪਿਓ ਜੀ।
ਨਹੀਂ ਭੱਜ ਕੇ ਨਹੀਂ ਪੈਂਦਾ, ਪਿਆਰ ਨਾਲ ਸਮਝਾਉਂਗਾ। ਆ ਮੇਰੇ ਸਾਲੀਆਂ ਨੂੰ ਚੁੱਲ੍ਹੇ ਚਲਾ ਇਹਨਾਂ ਨੂੰ। ਵੱਡਾ ਰਜਿਸਟਰੀਆਂ ਵਾਲਾ ਆ ਗਿਆ ਇਹ।
ਹਾਏ ਹਾਏ, ਅੱਜ ਤਾਂ ਮੈਂ ਬਚ ਗਈ, ਹੋਰ ਹੀ ਪੰਗਾ ਪੈ ਜਾਂਦਾ। ਉਹ ਵੀ ਅਮਲੇ ਜਿਹਾ, ਅੱਜ ਪਤਾ ਨਹੀਂ ਕਿੱਧਰੋਂ ਪਤਾ ਲੱਗ ਜਾਂਦਾ, ਭਿਣਕ ਲੱਗ ਜਾਂਦੀ ਵੀ ਇੱਧਰੋਂ ਦੀ ਮੇਰੀ ਭਰਜਾਈ ਨੇ ਲੰਘਣਾ, ਇੱਧਰੋਂ ਇਹਦੀ ਸਾਲੀ ਨੇ ਲੰਘਣਾ, ਪਤਾ ਹੀ ਨਹੀਂ ਲੱਗਦਾ।
ਉਹ ਬਣਾ ਲਈ ਚਾਹ ਸਾਲੀ।
ਹਾਂਜੀ, ਬਣਾ ਲਈ।
ਮੇਰੀ ਗੱਲ ਸੁਣ ਲੈ ਸਾਲੀਏ, ਮੈਂ ਤੇਰੇ ਨਾਲ ਕੋਈ ਲੜਦਾ ਨਹੀਂ, ਨਾ ਤੇਰੀ ਭੈਣ ਨਾਲ ਲੜਾਂ। ਪਤਾ ਮੈਂ ਉਹਨੂੰ ਕਿੰਨਾ ਪਿਆਰ ਕਰਦਾ, ਤੈਨੂੰ ਤਾਂ ਪਤਾ ਨਹੀਂ ਹੈਗਾ।
ਇਹ ਤਾਂ ਚੱਲ ਵਧੀਆ ਗੱਲ ਹੈ।
ਪਰ ਮੈਂ ਤੈਨੂੰ ਇੱਕ ਗੱਲ ਦੱਸਦਾ, ਇਹ ਸਾਡਾ ਪਿੰਡ ਆ, ਮੈਨੂੰ ਪਤਾ ਆ ਤਾਂ ਮੇਰੇ ਸਾਲੇ ਦੀਆਂ ਸਾਰੀਆਂ ਨਕਲੀ ਬਣ ਜਾਂਦੀਆਂ ਨੇ।
ਅੱਛਾ, ਇਹ ਨਕਲੀ ਨੇ?
ਹਾਂ ਹਾਂ, ਤੂੰ ਆ ਪਰੀਆਂ ਵਰਗੀ,
ਉਹ ਤਾਂ ਹੈਗਾ।
ਠੀਕ ਆ? ਤੇਰਾ ਰਿਸ਼ਤਾ ਕਿਤੇ ਕਰਾਉਂ ਚੱਜ ਦੇ ਥਾਂ ਮੈਂ
ਚੱਲ ਜੀਜਾ, ਫਿਰ ਤੂੰ ਲੱਭ ਲਈ।
ਮੈਂ ਆਪੇ ਲੱਭ ਲੂੰ। ਤੈਨੂੰ ਇੰਨੀ ਕੀ ਕਾਹਲੀ ਹੋ ਰਹੀ ਹੈ ਦੋਨੇ ਭੈਣਾਂ ਨੂੰ? ਉਹ ਤਾਂ ਗੋਲੀਆਂ ਗੱਟੇ ਖਾਂਦੇ ਆ, ਰਾਤ ਨੂੰ ਦਾਰੂ ਪੀ ਕੇ ਗਲੀਆਂ 'ਚ ਬੁੱਕਦੇ ਆ। ਤਿੰਨ ਚਾਰ ਵਾਰੀ ਤਾਂ ਥਾਣੇ 'ਚੋਂ ਮੈਂ ਛੁਡਾ ਕੇ ਲਿਆਇਆ ਉਹਨਾਂ ਨੂੰ।
ਫਿਰ ਹੁਣ ਮੈਨੂੰ ਕੀ ਪਤਾ ਹਨਾ, ਮੈਂ ਕਿਹੜਾ ਚੱਜ ਨਾਲ ਜਾਣਦੀ ਆ ਉਰੇ ਕਿਸੇ ਨੂੰ। ਮੈਂ ਤਾਂ ਐਂ ਤੀ ਵੀ ਚੱਲ ਜ਼ਮੀਨ ਹੈਗੀ ਹਨਾ, ਵੀ ਚੱਲ ਵਧੀਆ, ਨਾਲੇ ਮੈਂ ਕਿਹੜਾ ਪੱਕਾ ਰਿਸ਼ਤਾ ਕਰਾ ਕੇ ਬਹਿ ਗਈ ਜੀਜਾ।
ਉਹ ਨਹੀਂ, ਫੇਰ ਵੀ ਬੁਰਾ ਤਾਂ ਲੱਗਦਾ, ਆਂਢ ਗੁਆਂਢ ਗੱਲਾਂ ਕਰੂਗਾ। ਨਹੀਂ ਆ ਜੱਗੀ ਜਿਹਾ ਤਾਂ ਇੱਥੇ ਕੁੜੀ ਛੇੜਤੀ ਸੀ ਕਿਸੇ ਦੀ, ਇਹਨੂੰ ਤਾਂ ਬਹੁਤ ਧਰ ਕੇ ਵੱਢਿਆ, ਇਹਦੇ ਕੱਪੜੇ ਪਾੜ ਕੇ ਫੇਰ ਛੱਡਿਆ ਇਹਨੂੰ।
ਲੈ ਫਿਰ ਤਾਂ ਛਿੱਤਰ ਖਾਣ ਵਾਲੀ ਲੱਛਣ ਕਰਦੇ ਨੇ।
ਹਾਂ, ਇਹ ਤਾਂ ਜਾਣ ਕੇ ਹਰੇਕ ਦੇ ਡੋਰੇ ਛਿੱਟਦਾ, ਇਹਨਾਂ ਨੂੰ ਰਿਸ਼ਤਾ ਰੁਸ਼ਤਾ ਨਹੀਂ ਹੁੰਦਾ। ਹਾਂ
ਚੱਲ ਕੋਈ ਨਾ, ਮੈਨੇ ਕੀ ਲੈਣਾ ਕਿਸੇ ਤੋਂ, ਜਿੱਥੇ ਮੇਰਾ ਜੀਜਾ ਕਹੂਗਾ ਨਾ ਮੈਂ ਤਾਂ ਉੱਥੇ ਹੀ ਕਰਾ ਲੂੰਗੀ।
ਦੇਖ ਲਾ, ਨਹੀਂ ਫਿਰ ਡੁੱਬ ਜਾ ਜਾ ਕੇ, ਮੈਨੂੰ ਤਾਂ ਕੀ ਆ, ਮੈਂ ਤਾਂ ਵਰਤ ਨੂੰ ਹਟ ਜੂੰਗਾ, ਹੋਰ ਮੈਂ ਕੀ ਕਰੂੰਗਾ।
ਕਿਉਂ ਜੀਜਾ ਕਮਲੀਆਂ ਜਾਂ ਮਾਰੀ ਜਾਨਾ ਗਾ?
ਉਹ ਮੈਂ ਹੀ ਨਹੀਂ ਕਹਿੰਦਾ, ਮੇਰੀ ਸਾਲੀ ਤਾਂ ਪਈ ਆ ਕਸ਼ਮੀਰੀ ਸਿਓ ਵਰਗੀ, ਉਹ ਮੇਰਾ ਸਾਲਾ ਕੌੜ ਤੂੰਬਾ, ਕੋਈ ਮੇਲ ਹੈਗਾ?
ਹਾਂ, ਇਹ ਤਾਂ ਗੱਲ ਹੈਗੀ ਆ। ਚੱਲ ਮੈਨੂੰ ਤਾਂ ਐਂ ਤੀ ਵੀ ਤੁਹਾਡੇ ਪਿੰਡ ਦੇ ਨੇ, ਦੱਸੀ ਤਾਂ ਜਾਂਦੀ ਆ ਵੀ ਮੈਂ ਕਿਹੜਾ ਸੱਚੀ ਕਰਾ ਕੇ ਬਹਿ ਗਈ।
ਚੱਲ ਚੰਗਾ, ਲਿਆ ਚਾਹ ਉੱਥੇ ਲਿਆ ਤੇਰੀ ਭੈਣ ਕੋਲੇ, ਨਹੀਂ ਤੇਰੀ ਭੈਣ ਪੀ ਲੂਗੀ।
ਆਹੋ, ਲਿਆਉਣੀ ਆ ਪਾ ਕੇ, ਬਸ ਬਣੀ ਜਾਂਦੀ ਹੈ।
ਹਾਂ ਲਿਆ।
ਕੀ ਹੈ ਜੀਜਾ ਵੀ ਉਹੀ ਬੋਲੀ ਜਾਊਗਾ ਕੁਛ ਨਾ ਕੁਛ। ਦੱਸ ਕਹਿੰਦਾ ਵਰਤਣੋਂ ਹਟ ਜਾਊਗਾ, ਵੀ ਐਂ ਕਿ ਮੈਂ ਉਹੀ ਦੱਸ ਕਿਸੇ ਨਾਲ ਕਰਾ ਲੂੰਗੀ ਵਿਆਹ। ਚੱਲ ਚਾਹ ਤਾਂ ਬਣ ਗਈ, ਬਸ ਪਾ।
ਉਹ ਤੈਨੂੰ ਹੁਣ ਗੇੜੇ ਨਾ ਮਾਰਿਆ ਕਰ, ਠੀਕ ਹੈ?
ਹੂੰ ਮੈਂ ਤੈਨੂੰ ਇਹ ਗੱਲ ਦੱਸਦਾ, ਮੈਂ ਮੂੰਹ ਸਿਰ ਜਾ ਉਹਦੇ ਖਾਤਰ ਹੀ ਮਨਾਉਣ ਲੱਗਿਆ ਹੁਣ, ਤੇ ਮੈਂ ਤਾਂ ਉਹਦੇ ਨਾਲ ਪੱਟ ਤੇ ਪਵਾਉਣ ਨੂੰ ਫਿਰਦਾ।
ਮੇਰੇ ਨਾਲ ਹੋ ਗਈ ਗੱਲ, ਮੈਨੂੰ ਕਹਿ ਤਾ ਉਹਨੇ, ਠੀਕ ਹੈ?
ਕਿਤੇ ਊਂ ਬੂਥੜ ਕਟਾਲੇ ਮੈਂ।
ਹੁਣ ਸ- ਅਸੀਂ ਤਾਂ ਕਰ ਲੀਆਂ, ਮੇਰਾ ਬਾਈ ਲਿਆਇਆ ਸਾਰਾ ਸਮਾਨ, ਅਸੀਂ ਕਰੀ ਜਾਂਦੇ ਹਾਂ ਤਿਆਰੀਆਂ।
ਓਏ ਉਹਨਾਂ ਦੀਆਂ ਬੁੜੀਆਂ ਸਾਡੀਆਂ ਬੁੜੀਆਂ ਦਾ ਮੂੰਹ ਮਿੱਠਾ ਕਰਾ ਗਈਆਂ ਕਿ ਪੱਖ ਠੱਕ ਸਾਰੀ ਹੋਈ ਪਈ ਐ।
ਕਿ ਮੁੱਠੇ ਮੂੰਹ ਮਿੱਠੇ ਨੂੰ ਮੁੰਡਾ ਹੋਇਆ।
ਉਹ ਮੁੰਡਾ ਨਹੀਂ ਹੋਇਆ, ਚੱਲ ਪਈ ਗੱਲ। ਕਾਲੀ ਜੀਭ ਵਾਲਾ ਆਊ, ਆਇਆ ਨਹੀਂ ਯਾਰ
ਕਿਹੜਾ?
ਇਹਦੇ ਨਾਲ ਘੱਟ ਹੀ ਗੱਲ ਕਰੀ ਯਾਰ।
ਉਹ ਤੁਹਾਨੂੰ ਕੋਈ ਕੰਮ ਹੈ ਨਹੀਂ ਹੋਰ? ਆ ਤੜਕੇ ਜੱਸੇ ਕੇ ਬਾਰ ਦੇ ਸਾਹਮਣੇ ਬੈਠ ਜਾਂਦੇ ਹੋ ਆ ਕੇ ਯਾਰ।
ਉਹ ਤੈਨੂੰ ਕੀ ਦੁੱਖ ਹੈ? ਅਸੀਂ ਅਸੀਂ ਬੈਠਾਂਗੇ ਯਾਰ, ਸਾਡਾ
ਉਹ ਦੁੱਖ ਹੈ ਨਹੀਂ ਯਾਰ ਮੈਨੂੰ।
ਤੇਰੇ ਵਾਲੀਆਂ ਮਿਰਚਾਂ ਲੜਦੀਆਂ ਉਹ
ਘਰ ਨਹੀਂ।
ਉਹ ਯਾਰ ਗੱਲ ਇਹ ਆ ਬਾਈ, ਬੁਰੇ ਲੱਗਦੇ ਆ ਯਾਰ ਪਿੰਡ ਦੇ ਵਿੱਚ, ਪਿੰਡ ਦਾ ਰਿਕਾਰਡ ਖਰਾਬ ਹੁੰਦਾ ਯਾਰ। ਆ ਲੈ ਉਹ ਮੈਨੂੰ ਤਾਂ ਚੌਂ ਪਿੰਡਾਂ ਦੇ ਵਿੱਚ ਜਾਣਦੇ ਆ, ਗਿੱਲੇ ਗੋਹੇ ਤੇ ਪੈਰ ਨਹੀਂ ਧਰਦਾ ਮੈਂ।
ਆ ਰਿਕਾਰਡ ਤੇਰਾ ਬਾਹਲਾ ਸਹੀ ਹੈ। ਪੰਜ ਪੰਜ ਚਾਰ ਵਾਰੀ ਤੂੰ ਵਿਹੜੇ ਚੋਂ ਛਿੱਤਰ ਖਾਇਆ।
ਬੈਠੇ ਅਸੀਂ ਆਪਦੇ ਬਾਹਰ 'ਚ ਬੈਠੇ ਆ।
ਓਏ ਬਾਹਰ ਚ ਤਾਂ ਆਪਦੇ ਬੈਠੇ ਹੋ, ਨਿਗਾਹ ਤਾਂ ਕੰਜਰੋਂ ਸਿੱਧੀ ਕਰੀ ਬੈਠੇ ਹੋ ਉਧਰ, ਜਿਵੇਂ ਚਿੜੀਆਂ ਫੜਦੀਆਂ ਹੁੰਦੀਆਂ ਨੇ।
ਨਿਗਾਹ ਨੂੰ ਬਾਹਰ ਬੰਦ ਕਰਿਆ ਤੂੰ।
ਲੈ ਬਾਹਰ ਬੰਦ ਕਰਿਆ, ਕੋਈ ਗੱਲ ਨਹੀਂ, ਤੁਹਾਡੇ ਵਾਲਾ ਇੰਤਜ਼ਾਮ ਆਪਾਂ ਪੱਕਾ ਨਿਬੇੜਤਾ ਕੰਮ, ਠੀਕ ਹੈ।
ਤੂੰ ਮੇਰੀ ਪੰਜ ਚਾਰ ਦਿਨ ਖੜ ਜਾ, ਤੈਨੂੰ ਖੁਸ਼ਖਬਰੀ ਦਿੰਨੇ ਇੱਕ।
ਕਾਹਦੀ ਖੁਸ਼ਖਬਰੀ ਓਏ?
ਵਿਆਹ ਵਿਆਹ
ਵਿਆਹ ਦੀ ਵਿਆਹ ਮੇਰਾ
ਕਿਹਦਾ ਵਿਆਹ?
ਮੇਰਾ
ਉਹ ਲੈ ਸੋਡਾ ਕੰਜਰ ਤੋਂ ਲੇਲਾ ਨਹੀਂ ਲੇਲੀ ਨਹੀਂ ਹੋਈ, ਮਰੀ ਜਾਣੇ ਭਕਾਈ।
ਕਿਉਂ?
ਹੋ ਗਈ ਗੱਲ।
ਗੱਲ ਉਹ
ਲੈ ਤੁਹਾਡੇ ਨਾਲ
ਜੱਸੇ ਦੀ ਸਾਲੀ ਨੇ,
ਗੱਲ ਤਾਂ ਮੇਰੀ ਹੋਈ,
ਹਾਂ
ਉਹਦੇ ਨਾਲ ਮੇਰੀ ਹੋ ਗਈ ਗੱਲ।
ਉਹ ਗੱਲ ਮੇਰੀ ਹੋਈ ਆ ਯਾਰ, ਇਹ ਤਾਂ ਨਾਲ ਵਗ ਗਿਆ
ਹਾਂ, ਅਸੀਂ ਤਾਂ ਸਮਾਨ ਸਮੂਨ ਲਿਆ ਏ ਸਾਰਾ।
ਉਹ ਤੁਸੀਂ ਦੋਨੇ ਹੀ ਢਕੇ ਰਹੋ, ਗੱਲ ਤਾਂ ਜਿੱਧਰ ਬਣਨੀ ਸੀ ਬਣ ਗਈ। ਉਹ ਫਰਦ ਅਠਾਰਾਂ ਕਿੱਲੇ ਤੇ ਦੋ ਕਨਾਲਾਂ ਦੇ ਉਹਨਾਂ ਦੇ ਪੈਰਾਂ 'ਚ ਮਰੀ ਜੱਟ ਨੇ।
ਆ ਆ ਤੇ
ਉਹ ਫਰਦ ਨੂੰ ਕੌਣ ਦੇਖਦਾ ਤੇਰੀ ਨੂੰ,
ਲੈ
ਉਹ ਤੇਰੇ ਉਹ ਯਾਰ ਬਾਕੀ ਸੁਣੇ, ਇਹਦੇ ਨਾਲ ਗੱਲ ਕਰੂ, ਮੂੰਹ ਤੇ ਤਾਂ ਐਂ ਜਿਵੇਂ ਕੁਝ ਚ ਭੂਣ ਬੰਦ ਕਰਿਆ ਹੁੰਦਾ।
ਜਾਲੀ ਲਈ ਫਿਰਦਾ ਹੋਵੇਂਗਾ।
ਆਹੋ, ਉਹ ਤੁਸੀਂ ਕੰਜਰ ਦੇ ਤੜਕੇ ਭੂੰਡ ਮੇਰੇ ਸਾਲਿਓ ਮੱਥੇ ਲੱਗ ਜਾਂਦੇ ਹੋ ਮੇਰੇ।
ਓਏ ਬੁੜਾ ਤਾਂ ਹੋ ਰਿਹਾ ਤੂੰ ਓਏ,
ਬੁੜਾ ਤਾਂ ਹੋਰ
ਲੈ ਬੁੜਾ ਕੰਜਰੋ, ਬੁੜਾ ਤਾਂ ਤੁਸੀਂ ਹੋਏ ਹੋ।
ਵਗ ਜਾ ਯਾਰ, ਕੰਮ ਕਰ ਆਪਦਾ।
ਜਵਾਨੀ ਤਾਂ ਸਾਡੇ ਤੇ ਫੁੱਟਦੀ ਆ ਹੁਣ।
ਗਰਮ ਕਰ।
ਓਏ ਬੈਠੇ ਆ ਕੇ ਬੈਠੇ ਆ
ਅੱਛਾ ਕੋਈ ਗੱਲ ਨਹੀਂ, ਲੈ ਮੁੜ ਕੇ ਇੱਥੇ ਥਿਆ ਗਏ ਨਾ ਮੇਰੇ ਸਾਲਿਓ ਭਿਉਂ ਭਿਉਂ ਕੇ ਕੁੱਟ
ਹੂੰ
ਅਸੀਂ, ਇੱਥੋਂ ਹਲਦੇ ਨਹੀਂ।
ਦੂੰ।
ਇੱਥੋਂ ਹਲਦੇ
ਹਲਤੇ ਕਿ ਮੇਰੀ ਮੈਂ ਲਿਆਉਣਾ ਡਾਂਗ ਚੱਕ ਕੇ।
ਹਾਂ ਜਾ ਚੱਕ ਲਿਆ।
ਲਿਆ ਡਾਂਗ ਲਿਆ, ਤੇਰੇ ਵਰਗੀ ਲਗਾਉੜ ਸੌ ਫਿਰਦੀ ਐ।
ਆਹੋ
ਆਊ ਓਏ ਊਂ ਤਿੰਗੜੀ ਜਾਂਦਾ
ਇਹ ਊਂ ਹੀ ਮਾਰੀ ਜਾਂਦਾ ਓਏ, ਹੋਰ ਕੋਈ ਸਿਆਣ ਦਾ ਨਹੀਂ ਬਿਆਨ ਦਾ ਨਹੀਂ ਇਹਨੂੰ।
ਉਹੀ ਤਾਂ ਗੱਲ ਆ, ਗੋਲੀਆਂ ਖਾ ਕੇ ਫਿਰਦੇ ਰਹਿੰਦੇ ਆ ਯਾਰ। ਆ ਉਹੀ ਤਿੰਗੜੀ ਜਾਂਦਾ, ਸੂਬੇ ਭੇੜ ਮੀਢਾ ਉਹੀ ਤਿੰਗੜੀ ਜਾਂਦਾ।
ਓਏ ਹੋਰ ਆਉਂਦਾ ਫੇਰ ਯਾਰ।
ਲੈਣੀ ਉਹ ਕੰਨ ਖੋਲ ਕੇ ਗੱਲ ਸੁਣ ਲਓ ਮੇਰੀ, ਘਰੇ ਡਾਂਗ ਹੈ ਨਹੀਂ ਸੀ, ਮੰਡੀ ਜਾਣਾ ਠੀਕ ਆ ਬਾਰਾਂ ਵਜੇ ਵਾਲੀ ਬੱਸ ਤੇ, ਤੇ ਕੋਕਿਆਂ ਵਾਲੀ ਡਾਂਗ ਲਿਆਉਂ, ਤੁਹਾਡੀ ਲੱਦ ਕੱਢ ਦੂੰ ਮੈਂ ਇੱਥੇ।
ਹਾਂ ਹਾਂ ਉਹ
ਕਿੰਨਾ ਕੋ ਹੁਆ, ਕਿੰਨਾ ਕੋ ਹੁਆ ਤੂੰ ਆਣ ਯਾਰ, ਦੇਖੀ ਜਾਂਦੇ ਆ
ਉਹ ਪਿੰਡ ਦੇ ਹੋ ਗਏ ਤੁਸੀਂ। ਰੱਖੋ ਗੱਗੂ,
ਨਹੀਂ ਯਾਰ
ਧੱਕੇ ਦੇ ਅਸੀਂ
ਰੱਖੋ ਤੇ
ਹਟਦੀ ਨਹੀਂ ਯਾਰ।
ਕਿਤੇ ਬੈਠੇ ਅਸੀਂ ਬੈਠੇ ਆਪਦੇ ਬਾਹਰ ਜਾ, ਵੀ ਟਿੰਗੜੀ ਜਾਂਦਾ।
ਨਾ ਪਹਿਲਾਂ ਮੈਨੂੰ ਐਂ ਦੱਸੋ ਓਏ। ਇੱਕ ਓਏ ਖੜ ਜਾ ਯਾਰ ਇੱਕ ਮਿੰਟ, ਬੜਾ ਤੱਤਾ ਹੋਈ ਜਾਨਾ, ਕਾਹਦੇ ਪਿੱਛੇ ਲੜਦੇ ਹੋ?
ਦੱਸ, ਉਹ ਦੱਸ
ਦੱਸੋ ਹੁਣ, ਦੱਸੋ ਕਾਹਦੇ ਪਿੱਛੇ ਲੜਦੇ ਹੋ?
ਤੂੰ ਦੱਸ ਮੈਂ ਕੀ ਦੱਸਾਂ?
ਮੈਨੂੰ ਤਾਂ ਹੁਣ ਪਤਾ ਹੀ ਹੈ।
ਹਾਂ ਇੱਥੇ ਬਾਰ ਕੋਲੇ ਆ ਕੇ ਬਹਿ ਜਾਂਦੇ ਹੋ।
ਉਹ ਚੱਲ ਕੋਈ ਨਾ ਜਗਸੀਰ, ਤੂੰ ਮੇਰਾ ਭਾਈ ਆ ਯਾਰ, ਕਾਹਨੂੰ ਲੜਦਾ ਇਹਨਾਂ ਨਾਲ?
ਉਹ ਲੜਦੇ ਨਹੀਂ ਬਾਈ ਯਾਰ, ਮਾੜੀ ਮਾੜੀ ਗੱਲ ਤੇ ਮੇਰੇ ਹਲੇ ਚੂੰ ਚੂੰ ਜੇ ਕਰੀ ਜਾਂਦੇ ਨੇ।
ਮੱਖਣੀ ਨਾਲ ਪਲੇ ਹੋਏ ਆ, ਤੈਨੂੰ ਤਾਂ ਭਗਾ ਕੇ ਮਾਰਾਂਗੇ।
ਓਏ ਕੋਈ ਨਾ, ਮੈਂ ਜਾਣਦਾ ਤੁਹਾਨੂੰ ਸਾਰਿਆਂ ਨੂੰ।
ਕਹਿੰਦਾ ਅਸੀਂ ਬੈਠਣ ਨਹੀਂ ਦਿੰਦਾ ਯਾਰ, ਕਹਿੰਦਾ ਮੈਂ ਇੱਥੇ ਸਾਡਾ ਬਾਰ ਹੈ ਯਾਰ, ਅਸੀਂ ਬੈਠਾਂਗੇ।
ਉਹ ਚੱਲ ਕੋਈ ਨਾ, ਬਹਿ ਜਾ ਕਰੋ। ਕੀ ਲਿਆ ਚੌਵੀ ਘੰਟੇ ਇਕੱਠੇ ਰਹਿੰਦੇ ਹੋ ਯਾਰ।
ਉਹ ਕੋਈ ਨਹੀਂ, ਮੈਂ ਇਹਨਾਂ ਨੂੰ ਯਾਰ ਆਥਣ ਤੱਕ ਦਾ ਟਾਈਮ ਦੇਤਾ, ਐਡੇ ਐਡੇ ਟੋਟੇ ਕਰ ਦੂੰ ਮੇਰੇ ਸਾਲੇ, ਮੈਂ
ਹਾਂ
ਤੂੰ ਹੁਣੀ ਦੇਖ ਲੈ ਯਾਰ।
ਜਾ ਕੇ ਯਾਰ ਮੈਨੂੰ ਯਾਰ।
ਓ ਗੱਲ ਤਾਂ ਸੁਣ ਜਾ। ਚੱਲ ਤੁਸੀਂ ਵੀ ਜਾਓ ਘਰ ਨੂੰ, ਐਵੇਂ ਮਰੀ ਜਾਂਦੇ ਹੋ।
ਟੋਟੇ ਕਰਨ ਵਾਲੇ ਵੱਡਾ।
ਓ ਯਾਰ ਉਹੀ ਸਿਰ ਚੜੀ ਜਾਂਦਾ ਹੈ।